ਨੂੰ ਇੱਕ ਨੌਜਵਾਨ ਜਿਹੜਾ ਕੀ ਹੈ ਬਾਹਰੋਂ ਫੋਰਨ ਕੰਟਰੀ ਤੋਂ ਆਪਣੇ ਘਰੇ ਆਉਂਦਾ, ਘਰਦਿਆਂ ਨੂੰ ਮਿਲਦਾ ਤੇ ਉਸ ਤੋਂ ਬਾਅਦ ਜਿਹੜਾ ਕਿ ਉਸਦੇ ਯਾਰ ਦੋਸਤ ਉਸ ਨੂੰ ਅ, ਪਹਿਕਾਵੇ 'ਚ ਲੈ ਕੇ ਜਾ ਕੇ ਅ, ਕਿਤੇ ਘੁਮਾਉਣ ਲੈ ਕੇ ਜਾਣ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਦੀ ਜਿਹੜੀ ਕੀ ਹੈ ਹੱਤਿਆ ਕਰਾ ਦਿੰਦੇ ਨੇ।
ਸਾਨੂੰ ਤਾਂ ਇਦਾਂ ਕਿਹਾ ਵੀ ਮੈਂ ਬਸਤੀ ਚੱਲਿਆ ਯਾਰ ਦੋਸਤ ਦੇ ਘਰੇ, ਤੇ ਮੈਂ ਕਿਹਾ ਵੀ ਜੇ ਜ਼ਿਆਦਾ ਟਾਈਮ ਹੋ ਗਿਆ ਤੂੰ ਵਾਪਸ ਨਾ ਆਈ, ਫਿਰ ਉੱਥੇ ਪੈ ਜਾਈਂ। ਉਹ ਤੋਂ ਬਾਅਦ ਸਾਨੂੰ ਸਵੇਰੇ ਇਹਦੇ ਹੀ ਦੋਸਤ ਸੀਗਾ, ਦੀਪੂ ਨਾਂ ਦਾ ਮੁੰਡਾ ਹੈ, ਸਾਡੇ ਮਹੱਲੇ 'ਚ ਰਹਿੰਦਾ ਮੁੰਡਾ, ਉਹਨੂੰ ਸਵੇਰੇ ਸਾਢੇ ਕੁ ਪੰਜ ਵਜੇ ਫੋਨ ਆਇਆ ਵੀ ਇੱਦਾਂ ਦਾ ਕਰਕੇ ਉਹਦਾ ਐਕਸੀਡੈਂਟ ਹੋ ਗਿਆ। ਉਹਦੇ ਸਿਰ ਦੀ ਖੋਪੜੀ ਜਿਹੜੀ ਜੀ ਡਾਕਟਰ ਸਾਹਿਬ ਨੇ ਦੱਸਿਆ ਵੀ ਸਿਰ ਦੀ ਉਹਦੀ ਜਿਹੜੀ ਖੋਪੜੀ ਸਾਰੀ ਟੁੱਟੀ ਹੋਈ ਆ ਉਹਦੀ ਖੋਪੜੀ, ਯਾਨੀ ਕਿ ਜਿੱਦਾਂ ਉਹਦੇ ਟੁਕੜੇ ਹੋਏ ਆ ਖੋਪੜੀ ਦੇ ਸਾਰੀ ਦੇ, ਤੇ ਉਹ ਆਪਾਂ ਨੂੰ ਤਾਂ ਮੈਨੂੰ ਤਾਂ ਮਰਡਰ ਲੱਗਦਾ ਹੋਈ।
ਹੂੰ ਹੂੰ ਹੂੰ
ਤੋਂ ਬਾਅਦ ਇਹ ਪਤਾ ਲੱਗਾ ਕਿ ਉਹਦੇ ਸੱਟਾਂ ਸੁੱਟਾਂ ਲੱਗੀਆਂ ਕਾਫੀ ਉਹਦੇ ਸਿਰ ਤੇ, ਯਾਨੀ ਕਿ ਸਾਨੂੰ ਐਕਸੀਡੈਂਟ ਲੱਗਦਾ ਸੀਗਾ ਪਰ ਐਕਸੀਡੈਂਟ ਹੈਗਾ ਨਹੀਂ ਹੈਗਾ ਇਹ, ਉਹਦੇ ਸੱਟਾਂ ਮਾਰੀਆਂ ਕਿਸੇ
ਹੂੰ
ਹਾਂ,
ਨੇ।
ਅੱਛਾ।
ਹਾਂਜੀ।
ਸੱਟਾਂ ਮਾਰੀਆਂ।
ਦਿਨ ਸ਼ੁੱਕਰਵਾਰ ਨੂੰ ਇੱਕ ਨੌਜਵਾਨ ਜਿਹੜਾ ਕੀ ਹੈ ਬਾਹਰੋਂ ਫੋਰਨ ਕੰਟਰੀ ਤੋਂ ਆਪਣੇ ਘਰੇ ਆਉਂਦਾ, ਘਰਦਿਆਂ ਨੂੰ ਮਿਲਦਾ ਤੇ ਉਸ ਤੋਂ ਬਾਅਦ ਜਿਹੜਾ ਕਿ ਉਸਦੇ ਯਾਰ ਦੋਸਤ ਉਸ ਨੂੰ ਅ, ਪਹਿਕਾਵੇ 'ਚ ਲੈ ਕੇ ਜਾ ਕੇ ਅ, ਕਿਤੇ ਘੁਮਾਉਣ ਲੈ ਕੇ ਜਾਣ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਦੀ ਜਿਹੜੀ ਕੀ ਹੈ ਹੱਤਿਆ ਕਰਾ ਦਿੰਦੇ ਨੇ। ਜਾਣਕਾਰੀ ਅ, ਲੈ ਲੈਂਦੇ ਆ, ਪਰਿਵਾਰਕ ਮੈਂਬਰ ਮੇਰੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਪਿਤਾ। ਅ, ਸਰ, ਕੀ ਨਾਮ ਹੈ ਤੁਹਾਡਾ?
ਸੋਮ ਲਾਲ ਜੀ ਮੇਰਾ ਨਾਮ।
ਸਰ, ਕੀ ਹੋਇਆ ਸੀਗਾ, ਕੌਣ ਹੈ, ਕਿਹਦਾ ਮਰਡਰ ਹੋਇਆ ਵਾ?
ਇਹ ਮੇਰਾ ਲੜਕਾ ਸੀ ਜੈਸਮਿਨ, ਬਾਹਰੋਂ ਆਇਆ ਸੀਗਾ ਤਿੰਨ ਕੁ ਮਹੀਨੇ ਪਹਿਲਾਂ, ਤੇ ਇਹਨੂੰ ਫੋਨ ਆਇਆ ਉੱਥੋਂ ਬਸਤੀ ਤੋਂ।
ਹਾਂ ਹਾਂਜੀ ਠੀਕ ਹੈ।
ਹਾਂਜੀ,
ਹਾਂਜੀ। ਤੇ ਸਰ, ਇਹ ਕਰਦਾ ਕੀ ਸੀਗਾ ਲੜਕਾ?
ਲੜਕਾ ਮੇਰਾ ਉੱਦਾਂ ਤਾਂ ਗੱਡੀਆਂ ਦਾ ਕੰਮ ਕਰਦਾ ਸੀਗਾ।
ਅੱਛਾ ਜੀ।
ਹਾਂਜੀ, ਤੇ ਹੁਣ ਵਿਹਲਾ ਹੀ ਸੀਗਾ, ਜਿੱਦਾਂ ਬਾਹਰੋਂ ਆਇਆ ਸੀਗਾ ਤੇ ਵਿਹਲਾ ਹੀ ਸੀ ਹੁਣ, ਤੇ ਦੋ ਤਿੰਨ ਮਹੀਨੇ ਤੱਕ ਜਾਣ ਦਾ ਉਹਦਾ ਸੀਗਾ ਬਾਹਰ ਦਾ ਵੀ।
ਹਾਂਜੀ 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 ਹੂੰ ਹੂੰ
ਤੇ ਹਾਂਜੀ,
ਜੋ ਹੈ ਸਭ ਕੁਝ ਦੱਸ ਦਿਓ।
ਹਾਂ, ਬਾਹਰ ਜਾਣ ਦਾ ਸੀਗਾ ਉਹਦਾ, ਤੇ ਉਹ ਬ- ਬਾਹਰ ਜਾਣ ਤੋਂ ਪਹਿਲੇ ਤੁਹਾਡੇ ਸਾਹਮਣੇ ਆ ਦੇਖ ਲਓ ਕੀ ਹੋ ਗਿਆ।
ਅੱਛਾ।
ਹਾਂਜੀ
ਨਹੀਂ ਸਰ, ਇਹ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਕਿ ਬੇਰਹਿਮੀ ਦੇ ਨਾਲ ਇੱਕ ਸੁੱਟਿਆ ਗਿਆ ਉਸ ਨੂੰ ਬੜੀ ਬੇਰਹਿਮੀ ਦੇ ਨਾਲ, ਤੇ ਉਹਦੇ ਕੋਈ ਮੱਥੇ ਤੇ ਛੇਦ ਵੀ ਹੈ ਤੇ ਆਸ-ਪਾਸ ਬੜੀਆਂ ਗਹਿਰਾਈਆਂ ਸੱਟਾਂ ਲੱਗੀਆਂ ਹੋਈਆਂ ਨੇ।
ਹਾਂਜੀ, ਉਹਦੇ ਸਿਰ ਦੀ ਖੋਪੜੀ ਜਿਹੜੀ ਜੀ ਡਾਕਟਰ ਸਾਹਿਬ ਨੇ ਦੱਸਿਆ ਵੀ ਸਿਰ ਦੀ ਉਹਦੀ ਜਿਹੜੀ ਖੋਪੜੀ ਸਾਰੀ ਟੁੱਟੀ ਹੋਈ ਆ ਉਹਦੀ ਖੋਪੜੀ, ਯਾਨੀ ਕਿ ਜਿੱਦਾਂ ਉਹਦੇ ਟੁਕੜੇ ਹੋਏ ਆ ਖੋਪੜੀ ਦੇ ਸਾਰੀ ਦੇ, ਤੇ ਉਹ ਆਪਾਂ ਨੂੰ ਤਾਂ ਮੈਨੂੰ ਤਾਂ ਮਰਡਰ ਲੱਗਦਾ ਹੋਈ।
ਹੂੰ ਹੂੰ ਹੂੰ
ਹਾਂਜੀ, ਮੋਟਰਸਾਈਕਲ ਵੀ ਤੋੜਿਆ ਹੋਇਆ ਹੈ।
ਹੂੰ
ਫਿਰ ਉਹ ਜਿੱਥੇ ਐਕਸੀਡੈਂਟ ਹੋਇਆ ਦਿਖਾਇਆ ਅਸੀਂ ਕੱਲ੍ਹ ਦੇਖ ਕੇ ਆਏ ਹਾਂ ਉੱਥੇ ਮੌਕੇ 'ਤੇ। ਉੱਦਣ ਯਾਨੀ ਕਿ ਦਿਲੋਂ ਕਿਸੇ ਨੇ ਉਹਦੀ ਤਫਤੀਸ਼ ਨਹੀਂ ਕੀਤੀ ਹੈਗੀ।
ਹੂੰ
ਕੱਲ੍ਹ ਜਾ ਕੇ ਅਸੀਂ ਦੇਖ ਕੇ ਆਏ ਹਾਂ, ਕੱਲ੍ਹ ਜਦੋਂ ਡੈਥ ਹੋ ਗਈ ਕੱਲ੍ਹ ਜਾ ਕੇ ਉਹਦੀ ਤਫਤੀਸ਼ ਹੋਈ ਆ। ਕੱਲ੍ਹ ਦੇਖ ਕੇ ਆਏ ਹਾਂ ਉਹਦੇ ਜਿੱਥੇ ਉਹ ਦਰਖਤ ਦੇ ਵਿੱਚ ਵੀ ਉਹ ਜਿੱਦਾਂ ਦਾਤ ਮਾਰੇ ਹੁੰਦੇ ਆ, ਉਹ ਨਿਸ਼ਾਨ ਆ, ਦਾਤ ਦੇ ਨਿਸ਼ਾਨ ਪਾਏ ਹੋਏ ਆ।
ਹੂੰ ਹੂੰ ਇਹ ਇਕਲੌਤਾ ਸੀਗਾ?
ਇਕਲੌਤਾ ਲੜਕਾ ਸੀ ਮੇਰਾ ਜੀ।
ਇਕਲੌਤਾ ਲੜਕਾ।
ਹਾਂਜੀ,
ਤੇ ਸਰ, ਅ, ਘਰੇ ਕੀ ਕਹਿ ਕੇ ਗਿਆ ਸੀਗਾ, ਕਿਸ ਨਾਲ ਗਿਆ ਸੀਗਾ?
ਘਰੇ ਇੱਕ ਤਾਂ ਕਹਿ ਗਿਆ ਸੀ ਮੈਂ ਬਸਤੀ ਚੱਲਿਆ ਦੋਸਤ ਦੇ ਘਰੇ, ਬਸ ਇਹ ਕਹਿ ਗਿਆ ਮੈਨੂੰ ਤਾਂ।
ਅੱਛਾ ਜੀ।
ਹਾਂਜੀ,
ਕਿੰਨੇ ਕੁ ਦੋ ਕਿਹੜਾ ਦੋਸਤ ਲੈ ਗਿਆ ਸੀ ਉਹਨੂੰ?
ਦੋਸਤ ਦਾ ਨਾਂ ਨਹੀਂ ਉਹਨੇ ਦੱਸਿਆ। ਅੱਗੇ ਵੀ ਇੱਕ ਦੋ ਵਾਰੀ ਇੱਦਾਂ ਹੀ ਗਿਆ ਆ, ਗੱਡੀਆਂ ਦਾ ਕੰਮ ਕਰਦਾ ਸੀ, ਜਿੱਦਾਂ ਬਈ ਰਾਤ ਬਰਾਤੇ ਲੋੜ ਪੈ ਜਾਂਦੀ ਹੈ ਵੀ ਗੱਡੀ ਸਾਡੀ ਖਰਾਬ ਆ ਜਾਂ ਸਰਵਿਸ ਕਰਨੀ ਆ, ਇਸ ਇਸ ਤਰ੍ਹਾਂ ਗਿਆ ਸੀਗਾ।
ਹੂੰ ਹੂੰ ਇਸ ਤਰ੍ਹਾਂ ਗਿਆ।
ਹਾਂਜੀ, ਰੰਜਿਸ਼ ਕਿਸੇ ਨਾਲ ਨਹੀਂ ਸੀ ਉਹਦੀ, ਮੇਰੇ ਮੇਰੇ ਲੜਕੇ ਦੀ ਕਿਸੇ ਨਾਲ ਰੰਜਿਸ਼ ਨਹੀਂ ਸੀ।
ਕੋਈ ਰੰਜਿਸ਼ ਵਗੈਰਾ ਸੀਗੀ ਜਾਂ ਕੋਈ? ਹੂੰ
ਇਹ ਆ ਵੀ ਇੱਕ ਸਾਡੇ ਮੁਹੱਲੇ 'ਚ ਮੁੰਡਾ ਆ, ਉਹ ਉਹਨੂੰ ਧਮਕੀਆਂ ਧਮਕੀਆਂ ਦਿੰਦਾ ਸੀਗਾ, ਤੇ ਸਾਨੂੰ ਸ਼ੱਕ ਆ ਵੀ ਉਹਦਾ ਮਰਡਰ ਹੋਇਆ।
ਹਾਂ ਅੱਛਾ ਜੀ।
ਹੂੰ ਇਸ ਮੁੰਡੇ ਨੂੰ ਪੁੱਛ ਲਓ, ਬਾਕੀ ਇਹਨੂੰ ਬਾਕੀ ਪਤਾ।
ਵੀਰ, ਅ, ਕੀ ਹੋਇਆ ਕੀ ਸੀ, ਅਸਲ ਕਹਾਣੀ ਕੀ ਹੈ ਇਸ ਪਿੱਛੇ ਦੀ?
ਕਹਾਣੀ ਤਾਂ ਜੀ ਇਹੀ ਸੀ ਕਿ ਸਾਨੂੰ ਸਵੇਰੇ ਫੋਨ ਆਇਆ ਵਾ ਇੰਨੇ ਵਜੇ ਕਿ ਇੱਥੇ ਐਕਸੀਡੈਂਟ ਹੋ ਗਿਆ ਵਾ।
ਅੱਛਾ।
ਅਸੀਂ ਜਦੋਂ ਉੱਥੇ ਗਏ ਆ, ਇੱਥੇ ਹਸਪਤਾਲ ਅਸੀਂ ਆਏ ਆ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਐਕਸੀਡੈਂਟ ਨਹੀਂ ਹੋਇਆ, ਉਹਦੇ ਸਿਰ ਤੇ ਸੱਟਾਂ ਬਹੁਤ ਡੂੰਘੀਆਂ ਲੱਗੀਆਂ ਹੋਈਆਂ ਸੀ ਬਸ।
ਅੱਛਾ, ਤੁਹਾਡਾ ਕੀ ਨਾਮ ਹੈ?
ਦੀਪਕ।
ਦੀਪਕ।
ਹਾਂਜੀ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਵਾ?
ਉਸ ਤੋਂ ਬਾਅਦ ਇਹੀ ਪਤਾ ਲੱਗਾ ਕਿ ਉਹਦੇ ਸੱਟਾਂ ਸੁੱਟਾਂ ਲੱਗੀਆਂ ਕਾਫੀ ਉਹਦੇ ਸਿਰ ਤੇ, ਯਾਨੀ ਕਿ ਸਾਨੂੰ ਐਕਸੀਡੈਂਟ ਲੱਗਦਾ ਸੀਗਾ ਪਰ ਐਕਸੀਡੈਂਟ ਹੈਗਾ ਨਹੀਂ ਹੈਗਾ ਇਹ, ਉਹਦੇ ਸੱਟਾਂ ਮਾਰੀਆਂ ਕਿਸੇ ਨੇ।
ਹਾਂ।
ਹਾਂ,
ਅੱਛਾ,
ਹਾਂਜੀ।
ਸੱਟਾਂ ਮਾਰੀਆਂ।
ਤੇ ਤੁਹਾਨੂੰ ਕਿੱਦਾਂ ਇਤਲਾਹ ਮਿਲੀ ਉਸ ਉਹਨੂੰ ਸ-
ਜਿਵੇਂ ਕੋਈ ਬੰਦਾ ਕੋਲੋਂ ਲੰਘਦਾ ਸਵੇਰੇ, ਉਹਨੇ ਫੋਨ ਕੀਤਾ ਕਿ ਇੱਦਾਂ ਦਾ ਕਰਕੇ ਗੱਲ ਹੋ ਗਈ ਆ, ਅਸੀਂ ਤਾਂ ਉੱਥੇ ਪਹੁੰਚੇ ਫਿਰ।
ਹੂੰ। ਅੱਛਾ। ਅੱਛਾ।
ਹਾਂਜੀ, ਮੈਂ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਗਿਆ ਉੱਥੇ।
ਉੱਥੇ ਨਹੀਂ ਪਹੁੰਚੇ ਆਪਾਂ, ਸਿਵਲ ਹਸਪਤਾਲ ਪਹੁੰਚੇ ਹਾਂ ਅਸੀਂ।
ਅਸੀਂ ਇੱਥੇ ਹਸਪਤਾਲ ਹਸਪਤਾਲ ਆਏ ਹਾਂ ਅਸੀਂ
ਹਾਂਜੀ
ਅੱਛਾ, ਸਿਵਲ ਹਸਪਤਾਲ।
ਅਸੀਂ ਇੱਥੇ, ਹਾਂ ਇੱਥੇ ਆਏ ਹਾਂ ਅਸੀਂ,
ਹਾਂਜੀ,
ਕਿਹੜੇ ਸਿਵਲ ਹਸਪਤਾਲ ਆਏ?
ਆਹ ਸਾਹਮਣੇ ਆਏ ਫਲੋਰ।
ਫਲੋਰ ਵਾਲੇ।
ਹਾਂਜੀ।
ਫਲੋਰਾ ਸਿਵਲ। ਤੇ ਭਾਈ ਅ, ਸਰ, ਕੋਈ ਪੁਲਿਸ ਨਾਲ ਗੱਲਬਾਤ ਹੋਈ ਵਗੈਰਾ, ਉਸ ਤੋਂ ਬਾਅਦ ਇਤਲਾਹ ਦਿੱਤੀ ਪੁਲਿਸ ਨੂੰ ਕਿਸੇ ਨੇ ਉੱਥੇ?
ਪੁਲਿਸ ਕਾਰਵਾਈ ਕਰ ਰਹੀ ਹੈ ਜੀ।
ਅੱਛਾ ਜੀ।
ਐਸਓ ਸਾਹਿਬ ਨੂੰ ਕਿਹਾ ਹੋਇਆ ਹੈ, ਤੋਂ ਕਹਿੰਦੇ ਅਸੀਂ ਆਪਣੀ ਪੂਰੀ ਇਮਾਨਦਾਰੀ ਦੇ ਨਾਲ ਕੇਸ ਨੂੰ ਹੱਲ ਕਰਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਹੋ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਸ ਜੀ।
ਹੂੰ। ਅੱਛਾ ਜੀ।
ਹਾਂਜੀ।
ਇਸ ਨੂੰ ਇੱਕ ਐਕਸੀਡੈਂਟ ਦੇ ਰੂਪ ਵਿੱਚ
ਇਸ ਨੂੰ ਇੱਕ ਐਕਸੀਡੈਂਟ ਦਾ ਰੂਪ ਮੰਨਦੇ ਹੋ ਜਾਂ ਇੱਕ ਮਰਡਰ ਦਾ ਰੂਪ ਮੰਨਦੇ ਹੋ, ਹੱਤਿਆ ਦਾ?
ਦੇਖੋ ਜੀ, ਜਿਸ ਹਿਸਾਬ ਨਾਲ ਤੁਹਾਨੂੰ ਲੱਗਣ ਡਿਆ ਆ ਇਹ, ਤੁਸੀਂ ਤਫਤੀਸ਼ ਕਰੋ, ਠੀਕ ਆ ਨਾ ਜੀ? ਤਫਤੀਸ਼ ਕਰੋ, ਤਫਤੀਸ਼ ਦੇ ਵਿੱਚ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਇਹ ਮਰਡਰ ਆ ਕਿ ਐਕਸੀਡੈਂਟ ਆ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਭੱਟੀਆਂ ਕਲੋਨੀ, ਚਿੱਟੀ ਕਲੋਨੀ ਦੇ ਰਹਿਣ ਵਾਲੇ ਆ ਜੀ, ਲੁਧਿਆਣੇ।
ਸਰ, ਕੀ ਨਾਮ ਹੈ ਤੁਹਾਡਾ? ਅੱਜ ਫਲੋਰ ਦੇ ਸਿਵਲ ਹਸਪਤਾਲ ਆਏ ਹੋ, ਕੀ ਮਾਮਲਾ ਹੋਇਆ?
ਸਰ ਜੀ, ਮੇਰਾ ਨਾਮ ਹੈਗਾ ਜੀ ਓਂਕਾਰ।
ਜੀ।
ਕਿ ਮੇਰਾ ਭਤੀਜੇ ਦਾ ਇੱਥੇ ਮਰਡਰ ਕੀਤਾ ਗਿਆ।
ਕੀ ਨਾਮ ਭਤੀਜੇ ਦਾ?
ਮੇਰੇ ਭਤੀਜੇ ਦਾ ਸੀ ਜੈਸਮੀਨ,
ਅੱਛਾ ਜੀ, ਤੇ ਕੀ ਕੰਮ ਕੀ ਕੰਮ ਕਰਦਾ ਸੀ?
ਭੱਟੀਆਂ ਪਿੰਡ ਸੀ। ਕੰਮ ਉਹ ਬਾਹਰੋਂ ਆਇਆ ਸੀ,
ਕਿਹੜੀ ਕੰਟਰੀ ਤੋਂ?
ਉਹ ਅਰਮੀਨੀਆ ਚੋਂ ਆਇਆ ਸੀ, ਦੋ ਤਿੰਨ ਢਾਈ ਕੁ ਮਹੀਨੇ ਹੋਏ ਆਏ ਸੀ।
ਅੱਛਾ ਜੀ। ਠੀਕ ਹੈ, ਹੋਇਆ ਕੀ?
ਹੋਇਆ ਸੀ ਉਹ ਇੱਦਾਂ ਹੀ ਆਪਣੇ ਯਾਰ ਦੋਸਤ ਨਾਲ ਗਿਆ ਸੀ, ਘੁੰਮਦੇ ਫਿਰਦੇ ਸੀ ਰਾਤ ਨੂੰ।
ਕਿਹੜੇ ਯਾਰ ਦੋਸਤ ਨਾਲ?
ਯਾਰ ਦੋਸਤ ਸੀ ਉਹਦਾ ਕੋਈ ਮੁੰਡਾ ਅਪਰੇ ਤੋਂ ਅਤੇ ਹਰਸ਼ ਸੋਨੀ, ਉਹਦੇ ਨਾਲ ਸੀ।
ਅੱਛਾ। ਅੱਛਾ ਜੀ। ਅੱਛਾ ਜੀ।
ਉਹਦਾ ਨਾਲ ਤੇ ਘੁੰਮਦੇ ਸੀ ਤਾਂ ਫਿਰ ਸਾਨੂੰ ਤੜਕੇ ਸਵੇਰੇ ਸਾਢੇ ਪੰਜ ਵਜੇ ਫੋਨ ਆਇਆ। ਉਹ ਵੀ ਉਹਨੇ ਆਪਣੇ ਹੋਰ ਮੁੰਡੇ ਨੂੰ ਕੀਤਾ, ਗੁਆਂਢ ਕੋਈ ਦੀਪੂ ਮੁੰਡਾ ਸੀ, ਉਹਨੇ ਫੋਨ ਕੀਤਾ ਉਹਨੂੰ।
ਅੱਛਾ ਜੀ।
ਉਹਨੇ ਦੱਸਿਆ ਆਣ ਕੇ ਘਰੇ ਵੀ ਆਪਣੇ ਗੁ ਜੈਸਮੀਨ ਦਾ ਐਕਸੀਡੈਂਟ ਹੋਇਆ ਪਿਆ ਇੱਧਰ ਅਪਰਾ ਸਾਈਡ 'ਤੇ, ਨਗਰ ਦੇ ਲਾਗੇ ਇੱਧਰ ਅਪਰੇ ਸਾਈਡ 'ਤੇ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਅਸੀਂ ਜਦੋਂ ਸਾਰੇ ਉੱਧਰੋਂ ਆਏ ਅਤੇ ਅਸੀਂ ਜਦੋਂ ਦੇਖਿਆ ਤਾਂ ਉਹ ਡੈੱਡ ਇੱਥੇ ਬੰਦੇ ਨੂੰ ਸਾਡੇ ਨੂੰ ਇੱਥੇ ਲੈ ਆਏ ਸੀ ਐਂਬੂਲੈਂਸ।
ਅੱਛਾ ਜੀ।
ਅਤੇ ਅਸੀਂ ਐਂਬੂਲੈਂਸ 'ਚ ਇਹਨਾਂ ਨੇ ਫਲੋਰ ਵਾਲਿਆਂ ਨੇ, ਸਿਵਲ ਹੋਸਪਿਟਲ ਵਾਲਿਆਂ ਨੇ ਸਾਨੂੰ ਰੈਫਰ ਕਰ ਦਿੱਤਾ ਜਲੰਧਰ।
ਠੀਕ ਹੈ।
ਅਸੀਂ ਰੈਫਰ ਵੀ ਅਸੀਂ ਸਰਕਾਰੀ 'ਚ ਨਹੀਂ ਰੱਖਿਆ, ਅਸੀਂ ਪ੍ਰਾਈਵੇਟ 'ਚ ਰੱਖਿਆ।
ਠੀਕ ਹੈ।
ਪ੍ਰਾਈਵੇਟ 'ਚ ਉਹਨਾਂ ਨੇ ਬਸ ਸਾਡੇ ਪੈਸੇ ਵੀ ਲਵਾ ਲਏ, ਸਾਰਾ ਕਰਾ ਲਿਆ ਅਤੇ ਜੀ ਉਹਨਾਂ ਨੇ ਸਾਨੂੰ ਕੱਲ੍ਹ ਕਹਿੰਦੇ ਜੀ ਮੁੰਡਾ ਤੁਹਾਡਾ ਹੈ ਨਹੀਂ।
ਤੇ ਨਾ ਫਿਰ ਉਹਨਾਂ ਨੇ ਸਾਨੂੰ ਅਸੀਂ ਕੱਲ੍ਹ ਦੇ ਇੱਧਰ ਇੱਧਰ ਆਏ।
ਤੁਹਾਨੂੰ ਕੀ ਸ਼ੱਕ ਹੈਗਾ ਆ, ਕੀ ਹੋਇਆ? ਉਹ ਮੁੰਡੇ ਘਰੋਂ ਆਏ ਸੀ ਬੁਲਾਉਣ ਲਈ ਜਾਂ ਕਿਵੇਂ ਸੀ?
ਮੁੰਡੇ ਬੁਲਾਉਣ ਲਈ ਘਰੋਂ ਨਹੀਂ, ਅਸੀਂ ਇਹਨਾਂ ਨੂੰ ਫੋਨ ਫਾਨ 'ਤੇ ਇਹਨਾਂ ਦਾ ਸੀ ਅਤੇ ਇਹਨਾਂ ਦਾ ਸਾਨੂੰ ਵੀ ਇਹ ਦੇਖਿਆ ਵੀ ਅਸੀਂ ਜਿਹੜਾ ਮੁੰਡਾ ਸੀ ਹਰਸ਼ ਸੋਨੀ ਸੀ, ਉਹ ਨਾਲ ਸੀ ਉਸ ਟਾਈਮ, ਉਹ ਉਦੋਂ ਹੀ ਨਾਲੋਂ ਖਿਸਕ ਗਿਆ, ਇੱਥੋਂ ਨਾਲ ਹੀ ਖਿਸਕ ਗਿਆ।
ਜੀ। ਅੱਛਾ। ਅੱਛਾ।
ਤਾਂ ਅਸੀਂ ਇਸ ਕਰਕੇ ਸ਼ੱਕ ਕੀਤਾ ਵੀ ਸਾਡੇ ਮੁੰਡੇ ਦੀ ਕਾਰ ਦੂਜੀ ਕੀਤੀ ਜਾਵੇ ਛਾਣਬੀਣ। ਅਸੀਂ ਪ੍ਰਸ਼ਾਸਨ ਨੂੰ ਵੀ ਕਿਹਾ, ਉਹਨਾਂ ਨੇ ਫਿਰ ਕੱਲ੍ਹ ਸਾਰਾ ਸ਼ਾਸਨ ਦੇਖਿਆ, ਉਹਨਾਂ ਨੇ ਵੀ ਸਾਰੇ ਦੇਖਿਆ ਵੀ ਇਹ ਐਕਸੀਡੈਂਟ ਨਹੀਂ ਹੈਗਾ, ਵੀ ਇਹ ਮਰਡਰ ਆ।
ਅੱਛਾ, ਤੇ ਕੋਈ ਪੁਰਾਣੀ ਰੰਜਿਸ਼ ਲੱਗਦੀ ਹੈ ਜਾਂ ਕੀ ਲੱਗਦਾ ਵਾ?
ਚਲੋ ਰੰਜਿਸ਼ ਤਾਂ ਸਾਨੂੰ ਇਹਨਾਂ ਦਾ ਨਿਆਣਿਆਂ ਦਾ ਹੁਣ ਨਹੀਂ ਪਤਾ ਹੈਗਾ ਜੀ ਵੀ ਨਿਆਣੇ ਕੀ ਸੀ।
ਜੀ।
ਦੋ ਮਹੀਨੇ ਦਾ ਢਾਈ ਮਹੀਨੇ ਹੋਏ ਸੀ ਬਾਹਰੋਂ ਆਏ ਨੂੰ।
ਅੱਛਾ ਜੀ, ਤੇ ਹੁਣ ਉਹਦੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਡੈਡੀ ਉਹਦਾ, ਇਹਦਾ ਨਾਂ ਸੋਮ ਲਾਲ,
ਕੀ ਨਾਮ ਪਿਤਾ ਦਾ? ਅੱਛਾ ਜੀ, ਤੇ ਹੋਰ ਕੌਣ ਹੈ ਜੀ?
ਗੁੜੀਆ ਹੈ, ਕੁੜੀ ਆ ਵੱਡੀ, ਮਾਂ ਉਹਦੀ।
ਅੱਛਾ ਜੀ। ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹ ਹੈਗੇ ਜੀ ਭੱਟੀਆਂ, Ludhiana ਭੱਟੀਆਂ, ਚਿੱਟੀ ਕਲੋਨੀ ਦੇ ਰਹਿਣ ਵਾਲੇ।
ਲੁਧਿਆਣੇ ਪੱਟੀਆਂ। ਹਾਂ, ਚਿੱਟੀ ਕਲੋਨੀ ਦੇ ਰਹਿਣ ਵਾਲੇ ਆ।
ਹਾਂਜੀ।
ਕਿੰਨੀ ਉਮਰ ਸੀ ਉਹਦੀ ਮੁੰਡੇ
ਮੁੰਡੇ ਦੀ ਉਮਰ ਸੀ ਬਾਈ ਸਾਲ।
ਪੰਜ ਸਾਲ।
ਤੇ?
ਕਿੰਨ ਕਿੰਨੀ ਦੇਰ ਅਰਮਾਨੀਆ ਰਿਹਾ ਉਹ?
ਰਮਾਨੀਆ ਤਾਂ ਸਾਲ ਡੇਢ ਸਾਲ ਹੀ ਰਿਹਾ।
ਅੱਛਾ ਜੀ, ਤੇ ਹੁਣ ਜਦੋਂ ਤੁਸੀਂ ਇੱਥੇ ਫਿਲੌਰ ਪੁਲਿਸ ਕੋਲ ਆਏ ਹੋ, ਇਹਨਾਂ ਨੇ ਕੀ ਭਰੋਸਾ ਦਿੱਤਾ?
ਬਹੁਤ ਪ੍ਰਸ਼ਾਸਨ ਇਹ ਕਹਿੰਦੇ ਵੀ ਅਸੀਂ ਮੁੰਡੇ ਦੀ ਭਾਲ ਕਰਦੇ ਪਏ ਹਾਂ, ਵੀ ਤੁਹਾਨੂੰ ਇਨਸਾਫ ਦਿਵਾਵਾਂਗੇ।
ਤੇ ਮੁੰਡੇ ਦੇ ਉਹਦੇ ਕਿੱਥੇ ਕਿੱਥੇ ਸੱਟਾਂ ਵੱਜੀਆਂ ਹੋਈਆਂ ਸੀ?
ਮੁੰਡੇ ਦੇ ਸਿਰਫ ਜੀ ਇੱਕ ਮੂੰਹ ਤੇ ਸੀ ਇੱਥੇ ਤੇ ਜਾਂ ਉਹਦੀ ਆਹ ਸਿਰ ਤੇ ਸੀ ਬਸ, ਹੋਰ ਕੋਈ ਝੀਟ ਨਹੀਂ ਸੀ, ਬਸ ਇੱਥੇ ਸੀ ਮੱਥੇ ਦੇ ਤੋਂ ਛੇਕ ਜੇ ਨਿਕਲ।
ਅੱਛਾ, ਉਹ ਕਹਿੰਦੇ ਮੱਥੇ ਤੇ ਉਹ ਇਹ ਕਹਿੰਦੇ ਵੀ ਛੇਕ ਨਿਕਲਿਆ ਹੋਇਆ ਸੀ।
ਹਾਂਜੀ।
ਅੱਛਾ ਜੀ, ਤੇ ਪਹਿਲਾਂ ਜਿਹੜੇ ਕਿ ਉੱਥੇ ਦੱਸਣ ਮੁਤਾਬਕ ਕਹਿੰਦੇ ਵੀ ਪਹਿਲਾਂ ਐਕਸੀਡੈਂਟ ਉਹ ਮੁੰਡੇ ਦੱਸਦੇ ਸੀਗੇ।
ਉਹ ਰਾਹਗੀਰੀ ਨੇ ਕਿਸੇ ਨੇ ਜਿੱਦਾਂ ਫੋਨ ਕੀਤਾ ਸੀ ਵੀ ਕਿਸੇ ਉਹ ਦੂਜੇ ਮੁੰਡੇ ਨੂੰ ਵੀ ਇਹ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ ਇੱਥੇ।
ਅੱਛਾ।
ਉਹ ਤਾਂ ਫਿਰ ਜਦੋਂ ਸਾਰਾ ਫੰਕਸ਼ਨ ਦੂਜ ਕਿਹਾ ਤੇ ਵੀ ਇਹ ਐਕਸੀਡੈਂਟ ਨਹੀਂ ਹੈਗਾ,
ਅੱਛਾ ਜੀ, ਵੀ ਹੁਣ ਇਹ ਹੈ ਵੀ ਉਹ ਮੁੰਡੇ ਦੀ ਹੱਤਿਆ ਕੀਤੀ ਗਈ।
ਮੁੰਡੇ ਦੀ ਹੱਤਿਆ ਕੀਤੀ।
ਤੇ ਹੁਣ ਪ੍ਰਸ਼ਾਸਨ ਵੱਲੋਂ ਕੋਈ ਪਰਚਾ ਦਰਜ ਕੀਤਾ ਗਿਆ ਹੱਤਿਆ ਦਾ?
ਹਾਂਜੀ, ਪਰਚਾ ਉਹਨਾਂ ਨੇ ਦਰਜ ਕੀਤਾ, ਕਹਿੰਦੇ ਜੀ ਤਿੰਨ ਸੌ ਦੋ ਲਾਈ ਹੈ ਅਸੀਂ, ਉਹਨਾਂ ਨੇ ਪਰਚਾ ਦਰਜ ਕੀਤਾ।
ਪੱਤਰਕਾਰ ਗੱਲ ਕਰ ਰਿਹਾ ਸਰ, ਯੂਮ ਬੇਰੀ।
ਹਾਂਜੀ, ਦੱਸੋ ਜੀ ਬੇਰੀ ਸਾਹਿਬ।
ਹਾਂਜੀ ਹਾਂਜੀ ਸਰ, ਇੱਕ ਜੈਸਮੀਨ ਨਾਂ ਦੇ ਲੜਕੇ ਦਾ ਇੱਕ ਨੌਲੇਜ ਹੋਣਾ ਤੁਹਾਡਾ ਕੇਸ, ਕੀ ਮਾਮਲਾ ਕੀ ਹੈ ਸਰ?
ਹਾਂਜੀ, ਮਾਮਲਾ ਉਹਦਾ ਯਾਰ ਦੋਸਤ ਇਕੱਠੇ ਜਾ ਰਹੇ ਸੀ ਇਹ, ਤੇ ਉਹ ਨਗਰ ਨੇੜੇ ਜਿਹੜਾ ਇੱਕ ਦਰਖਤ ਵਿੱਚ ਇਹਨਾਂ ਦਾ ਮੋਟਰਸਾਈਕਲ ਟਕਰਾ ਗਿਆ, ਜਿਸ ਜਿਸ ਦੇ ਨਾਲ ਜਿਹੜਾ ਉਹ ਜ਼ਿਆਦਾ ਜ਼ਖਮੀ ਹੋ ਗਿਆ ਸੀ।
ਜੀ। ਜੀ।
ਉਹਨੂੰ ਇੱਕ ਸੌ ਅੱਠ ਦੇ ਉੱਤੇ ਲੈ ਕੇ ਗਿਆ ਸਿਵਲ ਹਸਪੀਟਲ ਫਿਲੌਰ, ਤੇ ਪੰਜ ਤਰੀਕ ਦੀ ਸਵੇਰੇ ਪੰਜ ਵਜੇ ਦਾ ਵਾਕਿਆ ਹੈਗਾ।
ਜੀ। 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 ਜੀ।
ਉਸ ਤੋਂ ਉਪਰੰਤ ਉਹਨੂੰ ਰੈਫਰ ਹੋ ਕੇ ਜਲੰਧਰ ਚਲੇ ਗਏ
ਜੀ।
ਤੇ ਸ਼੍ਰੀ ਮਾਨ ਹਸਪਤਾਲ ਕਿਤੇ, ਜਿੱਥੇ ਉਹਦੀ ਡੈਥ ਹੋ ਗਈ ਸੀ ਕੱਲ੍ਹ ਦਸ ਤਰੀਕ ਨੂੰ।
ਜੀ।
ਜਿਹਦੇ ਵਿੱਚ ਅਸੀਂ ਕੇਸ ਰਜਿਸਟਰ ਕੀਤਾ। ਇਹਨਾਂ ਨੂੰ ਫਿਰ ਡਾਊਟ ਹੋ ਗਿਆ, ਮੁੰਡਾ ਉਹ ਦੂਜਾ ਨਾਲ ਦਾ ਹਸਪਤਾਲ ਚੋਂ ਖਿਸਕ ਗਿਆ ਸੀ, ਇਸ ਵਜ੍ਹਾ ਨਾਲ ਅਜੇ ਉਹਦੀ ਤਹਿਕੀਕਾਤ ਚੱਲ ਰਹੀ ਆ।
ਜੀ। ਜੀ।
ਹਾਂਜੀ।
ਤੇ ਸਰ, ਪਰਿਵਾਰ ਮੈਂਬਰਾਂ ਵੱਲੋਂ ਅ, ਕਿਹਾ ਗਿਆ, ਕਹਿੰਦੇ ਕਿ ਮਰਡਰ ਵਗੈਰਾ ਕੀਤਾ ਗਿਆ ਹੈ, ਇੱਦਾਂ ਦਾ ਕੁਝ ਹੋਇਆ ਵਾ।
ਹਾਂਜੀ, ਅਸੀਂ ਮਰਡਰ ਦੀਆਂ ਧਾਰਾਵਾਂ ਵਿੱਚ ਹੀ ਪਰਚਾ ਦਰਜ ਕੀਤਾ ਆ।
ਜੀ।
ਅਹ ਅੱਗੇ ਅਜੇ ਉਹਦਾ ਚੱਲ ਰਹੀ ਹੈ ਇਨਵੈਸਟੀਗੇਸ਼ਨ, ਜੋ ਵੀ ਉਹਦੀ ਹੋਊਗੀ ਅਸਲੀਅਤ ਉਹ ਸਾਹਮਣੇ ਲਿਆਂਦੀ ਜਾਊਗੀ ਪ੍ਰੈਸ ਵਿੱਚ।
ਜੀ। ਠੀਕ ਹੈ ਸਰ, thank you. Phillaur ਦੇ ਥਾਣੇ ਦੇ ਬਾਹਰ ਮੌਜੂਦ ਹੈ, ਜਿੱਥੇ ਕਿ ਇੱਕ ਜੈਸਮੀਨ ਨਾਂ ਦੇ ਅ, ਲੜਕੇ ਦੀ ਜਿਹੜੀ ਕੀ ਹੈ ਕੁਝ ਨੌਜਵਾਨਾਂ ਨੇ ਹੱਤਿਆ ਕਰ ਦਿੱਤੀ ਸੀ ਫਿਲੌਰ ਦੇ ਵਿੱਚ ਲਿਆ ਕੇ, ਤੇ ਹੁਣ ਥਾਣੇ ਦੇ ਬਾਹਰ ਮੌਜੂਦ ਆ ਫਿਲੌਰ ਦੇ, ਜਿੱਥੇ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਅ, ਗੱਲਬਾਤ ਕੀਤੀ ਐਸਐਚਓ ਦੇ ਨਾਲ ਤੇ ਕਿ ਐਸਐਚਓ ਨੇ ਕਿਹਾ ਕਿ ਅ, ਇੱਕ ਸੌ ਤਿੰਨ ਦੇ ਬੀਐਨਬੀ ਬੀਐਨਐਸ ਦੇ ਅਧੀਨ ਅਸੀਂ ਪਰਚਾ ਜਿਹੜਾ ਕੀ ਹੈ ਦਰਜ ਕਰ ਲਿੱਤਾ ਗਿਆ ਤੇ ਇਸ ਨੂੰ ਮਰਡਰ ਦਾ ਰੂਪ ਦਿੱਤਾ ਗਿਆ ਜਾਂ ਐਕਸੀਡੈਂਟ ਰੂਪ ਦਿੱਤਾ ਗਿਆ, ਤੇ ਇਸ ਤੋਂ ਬਾਅਦ ਇਹ ਜਾਂਚ ਦੇ ਦੌਰਾਨ ਹੀ ਜਿਹੜਾ ਕੀ ਹੈ ਪਤਾ ਚੱਲੇਗਾ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।